ਗਲਤ ਬਣ ਗਏ ਨੇ, ਇਹ ਕਾਨੂੰਨ ਖਤਮ ਕੀਤੇ ਜਾਂਦੇ ਨੇ। ਇਹ ਪਹਿਲੀ ਵਾਰ ਹੋਇਆ। ਕਈਆਂ ਦੇ ਮਨਾਂ ਵਿੱਚ ਅਜੇ ਕੁਝ ਸ਼ੰਕੇ ਵੀ ਹੈਗੇ ਨੇ ਵੀ ਸ਼ਾਇਦ ਹੋ ਸਕਦਾ ਹੈ ਉਹ ਕਾਨੂੰਨ ਜਿਹੜੇ ਨੇ ਦੁਬਾਰੇ ਉਹ ਲਾਗੂ ਉਹੀ ਕਰ ਰਹੇ ਨੇ। ਉਹ ਕਾਨੂੰਨ ਤਾਂ ਨਹੀਂ ਲਾਗੂ ਹੋ ਸਕਦੇ ਦੁਬਾਰੇ, ਉਹ ਤਾਂ ਖਤਮ ਹੋਏ ਹੋਏ ਨੇ। ਨਵੇਂ ਕਾਨੂੰਨ ਸਰਕਾਰਾਂ ਕੋਲੇ ਬਹੁਸੰਮਤੀ ਜਦੋਂ ਹੁੰਦੀ ਹੈ, ਉਹ ਕੁਛ ਨਾ ਕੁਛ ਕਰਦੀਆਂ ਨੇ। ਐਤਕਾਂ ਵੀ ਲੋਕਾਂ ਨੇ ਬੜਾ ਵੱਡਾ ਹੰਭਲਾ ਮਾਰਿਆ, ਜਿਹੜਾ ਕਿ ਇਹਨਾਂ ਨੂੰ ਬਹੁਸੰਮਤੀ ਨਹੀਂ ਮਿਲੀ, ਦੋ ਤਿਹਾਈ ਨਹੀਂ ਮਿਲਿਆ, ਨਹੀਂ ਤੇ ਕਾਨੂੰਨ ਬਣਾਉਂਦੇ ਫਿਰ ਉਸੇ ਤਰ੍ਹਾਂ ਦੇ। ਪਰ ਸਟੇਟਾਂ ਦੇ ਰਾਹੀਂ ਜਿਵੇਂ ਪਿਛਲੇ ਸਮੇਂ 'ਚ ਇਹਨਾਂ ਨੇ ਖੇਤੀ ਖਰੜਾ ਲਿਆ ਕੇ, ਇੱਕ ਨੀਤੀ, ਕੌਮੀ ਨੀਤੀ ਖੇਤੀ ਖਰੜਾ ਲਿਆ ਕੇ ਸਟੇਟਾਂ ਤੋਂ ਲਾਗੂ ਕਰਾਉਣ ਦਾ ਯਤਨ ਕੀਤਾ ਉਹਨਾਂ ਕਾਨੂੰਨਾਂ ਨੂੰ ਦੂਜੇ ਰੂਪ ਦੇ ਵਿੱਚ, ਉਹਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਨੇ ਅੱਗੇ ਲੱਗ ਕੇ ਮੋਰਚਾ ਲਾਇਆ। ਤੇ ਇਸ ਸਰਕਾਰ ਹੈ ਜਿਹੜੀ ਭਗਵੰਤ ਮਾਨ ਵਾਲੀ, ਉਹਨੂੰ ਅਸੀਂ ਆਖਿਆ ਵੀ ਵਿਧਾਨ ਸਭਾ 'ਚ ਇਹਨੂੰ ਰੱਦ ਕਰੋ, ਪਰ ਵਿਧਾਨ ਸਭਾ 'ਚ ਨਹੀਂ, ਚਲੋ ਉਹਨਾਂ ਨੇ ਆਪਣਾ ਮਤਾ ਪਾ ਕੇ ਉਹਨੂੰ ਰੱਦ ਕਰ ਦਿੱਤਾ, ਪਰ ਵਿਧਾਨ ਸਭਾ ਦੇ ਵਿੱਚ ਨਹੀਂ ਕੀਤਾ। ਇਹ ਵੀ ਕਿਸਾਨ ਜਥੇਬੰਦੀਆਂ ਦੀ ਇੱਕ ਇਕੱਠੀਆਂ ਦੀ ਸ਼ਕਤੀ ਸੀ। ਤੇ ਹੁਣ ਮੈਂ ਸਾਥੀਓ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਨੌਜਵਾਨੀ ਹੈ, ਨੌਜਵਾਨੀ ਤੋਂ ਬਗੈਰ ਕੋਈ ਵੀ ਕਾਰਜ ਹੈ ਜਿਹੜਾ ਉਹ ਸਿਰੇ ਨਹੀਂ ਚੜ੍ਹ ਸਕਦਾ। ਉਹਦੇ ਵਿੱਚ ਤੁਹਾਡੀ ਬਹੁਤ ਵੱਡੀ ਲੋੜ ਆ। ਤੁਸੀਂ ਅੱਜ ਸ਼ਮੂਲੀਅਤ ਕੀਤੀ, ਮੈਂ ਤੁਹਾਡਾ ਧੰਨਵਾਦ ਕਰਦਾ। ਚਾਹੇ ਸਰਕਾਰ ਹੋਵੇ ਅਕਾਲੀ ਦਲ ਦੀ, ਚਾਹੇ ਹੋਵੇ ਕਾਂਗਰਸ ਦੀ, ਚਾਹੇ ਹੋਵੇ ਭਾਜਪਾ ਦੀ ਤੇ ਚਾਹੇ ਹੋਵੇ ਇਹਨਾਂ ਦੀ ਝਾੜੂ ਵਾਲਿਆਂ ਦੀ, ਕੋਈ ਵੀ ਸਰਕਾਰ ਤੁਹਾਡੇ ਮਸਲੇ ਹੱਲ ਨਹੀਂ ਕਰਦੀ ਜਿੰਨਾ ਚਿਰ ਆਪਣੇ ਵਿੱਚ ਏਕਾ ਨਾ ਹੋਵੇ, ਏਕੇ ਨਾਲ ਆਪਾਂ ਚੱਲੀਏ ਨਾ। ਇਸ ਕਰਕੇ ਹੀ ਘਰ ਘਰ ਆਪਾਂ ਫਿਰਦੇ ਹਾਂ ਕਿ ਏਕਾ ਬਣਾਉਣ ਦੀ ਲੋੜ ਹੈ, ਇਕੱਠਿਆਂ ਹੋਣ ਦੀ ਲੋੜ ਹੈ, ਇਕੱਠੇ ਹੋ ਕੇ ਚੱਲੀਏ ਤੇ ਆਪਣੇ ਮਸਲੇ ਜਿਹੜੇ ਨੂੰ ਆਪਾਂ ਹੱਲ ਕਰਵਾ ਲੈਂਦੇ ਹਾਂ। ਇਸ ਕਰਕੇ ਹੀ ਪਿੰਡ ਪਿੰਡ ਹੋਕਾ ਦੇ ਰਹੇ ਹਾਂ ਤੇ ਤੁਹਾਨੂੰ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤਗੜੇ ਹੋ ਕੇ ਤੁਸੀਂ ਅੱਜ ਜੇ ਸਾਡੇ ਨਾਲ ਜੁੜਨ ਦਾ ਯਤਨ ਕੀਤਾ ਜੋਬਨ ਵਿਰਕ ਦੇ ਰਾਹੀਂ, ਬਹੁਤ ਵਧੀਆ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਨੂੰ ਮੁਬਾਰਕਬਾਦ ਦਿੰਦਾ ਤੇ ਜਲਦੀ ਹੀ ਅਸੀਂ ਫੇਰ ਇਕੱਠ ਕਰਕੇ ਇਹਨਾਂ ਦੀ ਐਪਲੀਕੇਸ਼ਨ ਸਾਡੇ ਕੋਲ ਅੱਜ ਹੀ ਹੋਰ ਵੀ ਆਈਆਂ ਹੋਈਆਂ ਨੇ, ਅਸੀਂ ਜਲਦੀ ਹੀ ਇਹਨਾਂ ਨੂੰ ਕੋਈ ਜ਼ਿੰਮੇਵਾਰੀ ਵੱਡੀ ਜਿਹੜੀ ਏ ਜੋਬਨ ਵਿਰਕ ਨੂੰ ਦੇਵਾਂਗੇ, ਤੁਹਾਡੇ ਸਾਥੀਆਂ ਨੂੰ, ਤੁਹਾਨੂੰ ਵੀ ਦੇਵਾਂਗੇ, ਸਾਰਿਆਂ ਨੂੰ ਜਿਵੇਂ ਜਿਵੇਂ ਕਹੀ ਜਾਊਗਾ ਉਹਦੇ ਮੁਤਾਬਕ ਯੂਥ ਨੂੰ ਅੱਗੇ ਲਾ ਕੇ ਅਸੀਂ ਚੱਲਣ ਦਾ ਯਤਨ ਕਰਦੇ ਹਾਂ। ਤੇ ਇਹਨਾਂ ਨੂੰ ਜਲਦੀ ਹੀ ਅਸੀਂ ਕੋਈ ਜ਼ਿੰਮੇਵਾਰੀ ਜਿਹੜੀ ਏ Bharti Kisaan Union Shadipur ਦੇ ਅੰਦਰ, ਉਹਦੇ ਯੂਥ ਵਿੰਗ ਦੇ ਯੂਥ ਵਿੰਗ ਦੇ ਅੰਦਰ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਜਲਦੀ ਦੇਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪ੍ਰੈਸ ਦਾ ਧੰਨਵਾਦ, ਨਗਾਵਾ ਸਾਹਿਬ ਪਹੁੰਚੇ ਨੇ ਤੇ ਸਾਰੇ ਹੀ ਮੇਰੇ ਸਾਥੀ ਜਿਹੜੇ ਨਵੇਂ ਪੁਰਾਣੇ ਜਿਹੜੇ ਅੱਜ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਦੱਸਦੇ ਆਪਣੇ ਵੀ ਆਏ ਮਹੀਨੇ ਵੀਹ ਦੀ ਮੀਟਿੰਗ ਤੇ
ਹਾਂ, ਉਹ ਇਹਦੇ ਦੀ ਵੀਹ ਤਰੀਕ ਨੂੰ ਮੀਟਿੰਗ ਆਪਣੀ ਦੁੱਖਨਿਵਾਰਨ ਸਾਹਿਬ ਹੁੰਦੀ ਹੈ, ਉਹ ਪੱਕੀ ਪਰਮਾਨੈਂਟਲੀ ਮੀਟਿੰਗ ਹੈ। ਹੁਣ ਬਾਕੀ ਆ ਵੀ ਇੱਕ ਸਟੇਸ਼ਨ ਹੋ ਗਿਆ, ਸਾਰੇ ਲੰਬੜਦਾਰ ਹੁਣੀ ਨੇ, ਜੋਬਨ ਹੁਣੀ ਆ, ਜਸਵੀਰ ਹੁਣੀ, ਸਤਨਾਮ, ਜਿੰਨੇ ਆਪਣੇ ਸਾਰੇ ਇੱਥੇ ਬੈਠੇ ਆ, ਆ ਵੀ ਤੁਹਾਡਾ ਇੱਕ ਸਟੇਸ਼ਨ ਹੈ ਇਸ ਏਰੀਏ ਦੇ ਵਿੱਚ ਆਪਣੀ ਮੀਟਿੰਗ ਹੈ ਜਿਹੜੀ, ਇੱਥੇ ਵੀ ਕੋਈ ਨਾ ਕੋਈ ਡੇਟ ਤੁਸੀਂ ਫਿਕਸ ਕਰ ਲਿਓ, ਇੱਥੇ ਵੀ ਕਰਿਆ ਕਰਾਂਗੇ, ਠੀਕ ਹੈ ਜੀ। ਤੇ ਵੀਹ ਤਰੀਕ ਨੂੰ ਹਰ ਮਹੀਨੇ ਦੀ ਵੀਹ ਤਰੀਕ ਗਿਆਰਾਂ ਵਜੇ ਦੁੱਖਨਿਵਾਰਨ ਸਾਹਿਬ ਆਪਾਂ ਮੀਟਿੰਗ ਕਰਦੇ ਹਾਂ। ਸਮੇਂ ਦੇ ਨਾਲ ਥੋੜ੍ਹਾ ਘਣਾ ਟਾਈਮ ਦਾ ਅੱਗਾ ਪਿੱਛਾ ਹੁੰਦਾ ਰਹਿੰਦਾ। ਗੁਰਦੁਆਰਾ ਸ੍ਰੀ ਦੁੱਖਨਿਵਾਰਨ ਸਾਹਿਬ। ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।